ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਟਿਆਲਾ ਵਾਸੀਓ, ਅੱਜ ਤੁਹਾਨੂੰ ਇੱਕ ਚੀਜ਼ ਦਿਖਾਣੀ ਆ। ਇਹ ਚਰਚ ਆ ਲਾਹੌਰੀ ਗੇਟ, ਸਾਹਨੀ ਬੇਕਰੀ ਤੋਂ ਥੋੜ੍ਹਾ ਜਿਹਾ ਪਹਿਲਾਂ। ਇਹ ਬਹੁਤ ਪੁਰਾਣੀ ਚਰਚ ਆ। ਆਪਾਂ ਇੱਥੋਂ ਲੰਘਦੇ ਤਾਂ ਹੋਣੇ ਆ, ਪਰ ਕਿਸੇ ਨੇ ਗੌਰ ਨਹੀਂ ਕੀਤੀ ਹੋਣੀ। ਜੇ ਗੌਰ ਕੀਤੀ ਵੀ ਹੋਣੀ ਤਾਂ ਇਹਦੇ ਇਤਿਹਾਸ ਬਾਰੇ ਨਹੀਂ ਪਤਾ ਹੋਣਾ। ਤਾਂ ਦੇਖੋ, ਤੁਹਾਨੂੰ ਮੈਂ ਦਿਖਾਨਾ। ਇਹ ਮਹਾਰਾਜਾ ਰਜਿੰਦਰ ਸਿੰਘ ਜੀ ਨੇ 1892 ਚ ਬਣਵਾਈ ਸੀ। ਉਹ ਤੋਂ ਬਾਅਦ ਮਹਾਰਾਣੀ ਪ੍ਰਨੀਤ ਕੌਰ ਜੀ ਨੇ ਇਹਨੂੰ ਰੈਨੋਵੇਟ ਵੀ ਕੀਤਾ, ਇਹਨੂੰ ਫੰਡ ਵਗੈਰਾ ਵੀ ਦਿੱਤੇ ਚਰਚ ਦੀ ਇਮਾਰਤ ਨੂੰ ਰੈਨੋਵੇਟ ਕਰਨ ਵਾਸਤੇ। ਤੇ ਆਹ ਦੇਖੋ, ਇਹਦੇ ਜਿਹੜੇ ਖਿੜਕੀਆਂ ਦਰਵਾਜ਼ੇ ਨੇ, ਇਹ ਉਦੋਂ ਦੇ ਹੀ ਨੇ ਪੁਰਾਣੇ, ਜਦੋਂ ਦੀ ਇਹ ਬਣੀ ਹੋਈ ਆ। ਤੇ ਇਮਾਰਤ ਤੁਸੀਂ ਇਹ ਦੇਖੋ ਵੀ ਇੰਨੀ ਮਜ਼ਬੂਤੀ ਨਾਲ ਬਣੀ ਹੋਈ ਆ ਇਹ, ਵੀ ਉਵੇਂ ਦੀ ਉਵੇਂ ਖੜ੍ਹੀ ਆ ਅੱਜ ਵੀ। ਤੇ ਇਤਿਹਾਸਿਕ ਚਰਚ ਆ ਇਹ। ਆਹ ਦੇਖੋ, ਅੰਦਰੋਂ ਤੁਸੀਂ ਦੇਖ ਸਕਦੇ ਹੋ, ਇਹਨਾਂ ਦੇ ਧਰਮ ਮੁਤਾਬਕ ਸਾਰਾ ਕੁਝ ਉਵੇਂ ਹੀ ਆ ਜਿਵੇਂ ਚਰਚਾਂ ਦੇ ਵਿੱਚ ਹੁੰਦਾ। ਪੁਰਾਣੇ ਟਾਈਮ ਦੀ ਰੈਨੋਵੇਸ਼ਨ ਹੋਈ ਹੋਈ ਹੈ ਇਹਨੂੰ, ਤੇ ਹੁਣ ਵੀ ਇਹ ਉਵੇਂ ਹੀ ਆ। ਤੇ ਜੇ ਮੌਕਾ ਲੱਗੇ ਤਾਂ ਜ਼ਰੂਰ ਖੜ੍ਹ ਕੇ ਇਹਨੂੰ ਦੇਖਿਓ। ਪੁਰਾਣੀ ਇਮਾਰਤ ਆ, ਬਹੁਤ ਵਧੀਆ ਲੱਗਦਾ ਇਹਨੂੰ ਦੇਖ ਕੇ। ਆਹ ਦੇਖੋ, ਇਹ ਸਾਹਨੀ ਬੇਕਰੀ ਤੋਂ ਥੋੜ੍ਹੀ ਜਿਹੀ ਪਹਿਲਾਂ ਇਹ। Dhanwaad ji, ਵੀਡੀਓ ਜ਼ਰੂਰ ਲਾਈਕ ਕਰਿਓ।